ਇੱਕ ਲੱਖ ਤੇ ਇੱਧਰੋਂ ਮੁੰਡੇ ਆਏ ਚਾਲੀ ਪੰਜਾਹ ਜਣੇ, ਉਹਨਾਂ ਨੇ ਪੱਥਰਬਾਜ਼ੀ ਚਾਲੂ ਕਰਤੀ।
ਰਾਣੀ ਹੈਗੀ ਹੈ ਜੀ ਜਨਾਨੀ, ਉਹ ਮੇਰੇ ਬ੍ਰਦਰ ਨੂੰ ਰੱਖੀ ਬੈਠੀ ਆ। ਉਹ ਵਿਆਹੀ ਹੋਈ ਹੈ, ਦੋ ਦੋ ਕੁੜੀਆਂ ਉਹਦੀਆਂ ਵੱਡੀਆਂ ਵੱਡੀਆਂ ਹੈਗੀਆਂ ਜੀ, ਠੀਕ ਹੈ। ਉਹ ਵਿਆਹੀਆਂ ਵਰੀਆਂ ਕੁੜੀਆਂ, ਉਹਦੇ ਨਾਲ ਅਸੀਂ ਉਹ ਆਪਣੇ ਮੇਰੇ ਭਰਾ ਦਾ ਮੈਂ ਵਿਆਹ ਕਿਵੇਂ ਕਰਦਾ ਜੀ?
ਮੋਟਰਸਾਈਕਲ ਦੀ ਹਾਲਤ ਕਿਸ ਤਰੀਕੇ ਦੀ ਬਣ ਚੁੱਕੀ ਹੈ।
ਤੇ ਮੇਰੇ ਬੱਚੇ ਨੂੰ ਚੱਕ ਕੇ ਰਾਤ ਨੂੰ ਲੈ ਕੇ ਕਿਸਾਨਾਂ 'ਚ ਜਾ ਕੇ ਬ- ਬ- ਕੁੱਟਣ ਮਾਰਨ ਲੱਗੇ। ਉਹਨੇ ਆ ਬੁਰੀਆਂ ਹਾਲਤਾਂ ਨਾਲ ਕੁੱਟਣ ਮਾਰਿਆ। ਉਹ ਜਿਹੜੇ ਕ- ਕਾਪਾ ਹੁੰਦਾ, ਕਾਪੇ ਨਾਲ ਕੁੱਟਣ ਮਾਰਨ ਲੱਗੇ। ਜੋ ਕਾਪੇ ਨਾਲ ਕੁੱਟਣ ਮਾਰਨ ਲੱਗੇ ਤੇ ਭਾਈ ਫਿਰ ਇਹਨੇ ਕੀ ਕੀਤਾ, ਮੇਰਾ ਬੱਚਾ ਜਾਨ ਛੁਡਾ ਕੇ ਭੱਜਿਆ ਵਿਚਾਰਾ, ਪਤਾ ਨਹੀਂ ਕਿਹੜੇ ਡੂਢ ਵਜੇ, ਬਾਰਾਂ ਸਾਢੇ ਬਾਰਾਂ ਵਜੇ, ਇੱਕ ਵਜੇ, ਆ ਡੂਢ ਵਜੇ ਮੈਂ ਦਾਖਲ ਕੀਤਾ ਜੀ ਸਰਕਾਰੀ ਹਸਪਤਾਲ ਜਾ ਕੇ ਬੱਚੇ ਨੂੰ।
ਸਾਡੇ ਘਰੇ ਆ ਕੇ ਹਜੇ ਵੀ ਸਾਨੂੰ ਧਮਕੀਆਂ, ਸਾਨੂੰ ਕਾਲ ਆ ਰਹੀਆਂ ਹੀ ਵੀ ਤੁਹਾਨੂੰ ਛੱਡਦੇ ਨਹੀਂ ਹੈਗੇ, ਅੱਜ ਦਾ ਦਿਨ ਤਾਂ ਤੁਹਾਨੂੰ ਛੱਡਣਾ ਹੀ ਨਹੀਂ, ਤੁਹਾਨੂੰ ਮਾਰ ਦਾਂਗੇ।
ਪਤਾ ਨਹੀਂ ਮੈਨੂੰ ਬਾਹਰ ਕਿਵੇਂ ਮੇਰਾ ਪਰਮਾਤਮਾ ਨੂੰ ਕੱਢ ਕੇ ਲਿਆਇਆ ਮੇਰੇ ਬੱਚੇ ਨੂੰ ਇੰਨੇ ਜਾਣਿਆਂ ਤੋਂ।
ਸਾਡੇ ਸਾਰੇ ਪਰਿਵਾਰ ਦੀ ਜਾਨ ਵੀ ਜਾ ਸਕਦੀ ਸੀ, ਪਰ ਅਸੀਂ ਕੁੰਡੇ ਲਾ ਲਾ ਕੇ ਕਿਵੇਂ ਅਸੀਂ ਆਪਣੀ ਜਾਨ ਬਚਾਈਏ, ਜੇ ਸਾਨੂੰ ਪਤਾ ਜਾਂ ਸਾਡੇ ਪਰਮਾਤਮਾ ਨੂੰ ਪਤਾ। ਸਾਰੀ ਰਾਤ ਉਹ ਬੰਦੇ ਇਹ ਚੀਜ਼ਾਂ ਕਰਨੋਂ ਹਟੇ ਨਹੀਂ। ਅਸੀਂ ਉਹਨਾਂ ਨੂੰ ਬਾਰ-ਬਾਰ ਪੁਲਿਸ ਨੂੰ ਫੋਨ ਕਰ ਦਿੰਦੇ ਸੀ।
ਹਮਲਾਵਰ ਕਿੰਨੀਆਂ ਕੁ ਉਹਨਾਂ ਦੇ, ਮੈਨੂੰ ਲੱਗਦਾ ਵੀ ਜਿਹੜੇ ਸ਼ਾਤਰ ਮਤਲਬ ਲੋਕ ਨੇ, ਉਹ ਵੀ ਬੇਖੌਫ ਹੋਏ ਹੋਏ ਆ, ਪੁਲਿਸ ਦਾ ਉਹਨਾਂ ਨੂੰ ਕੋਈ ਡਰ ਨਹੀਂ ਮੈਨੂੰ ਲੱਗਦਾ।
ਬੀਤੀ ਰਾਤ ਬਠਿੰਡਾ ਦੇ ਵਿੱਚ ਗੁਰਕੁਲ ਰੋਡ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਪੰਜਾਹ ਦੇ ਕਰੀਬ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੁਝ ਘਰਾਂ ਦੇ ਉੱਪਰ ਹਮਲਾ ਕੀਤਾ ਗਿਆ। ਤੇਜ਼ਧਾਰ ਹਥਿਆਰ, ਇੱਟਾਂ, ਰੋੜੇ ਤੇ ਉਹ ਇਸ ਤਰੀਕੇ ਦਾ ਭਿਆਨਕ ਮੰਜ਼ਰ ਸੀ ਕਿ ਤੁਸੀਂ ਤਸਵੀਰਾਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਇਸ ਗੱਲ ਨੂੰ ਲੈ ਕੇ ਕਿ ਕਿਸ ਤਰੀਕੇ ਦੀ ਲਾਅ ਐਂਡ ਆਰਡਰ the situation ਹੈ। ਪਰ ਇਸ ਤੋਂ ਵੱਡੀ ਇੱਕ ਵੱਖਰੀ ਤੁਹਾਨੂੰ ਹੋਰ ਗੱਲ ਦੱਸ ਦਈਏ ਕਿ ਜਿਸ ਜਗ੍ਹਾ ਤੇ ਅਸੀਂ ਉਸ ਮੰਜ਼ਰ ਦੇ ਉੱਤੇ ਖੜੇ ਹੋਏ ਹਾਂ, ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਤਸਵੀਰ ਉਹ ਦਿਖਾਈਏ ਕਿ ਇਸ ਤੋਂ ਚਾਰ ਘਰ ਦੂਰੀ ਤੇ ਵਿਧਾਇਕ ਜਗਰੂਪ ਸਿੰਘ ਗਿੱਲ ਦਾ ਵੀ ਨਿਵਾਸ ਸਥਾਨ ਹੈ ਤੇ ਉਹਨਾਂ ਦੇ ਨਿਵਾਸ ਸਥਾਨ ਦੇ ਨਜ਼ਦੀਕ ਇਸ ਤਰੀਕੇ ਦੀ ਘਟਨਾ ਵਾਪਰੇ, ਬਹੁਤ ਵੱਡੇ ਸਵਾਲ ਲਾਅ ਐਂਡ ਆਰਡਰ the situation ਨੂੰ ਲੈ ਕੇ ਖੜੇ ਹੁੰਦੇ ਨੇ, ਕਿਉਂਕਿ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਇਹ ਵੀ ਕਈ ਤਰੀਕੇ ਦੇ ਸਵਾਲ ਖੜੇ ਕਰਦੇ ਨੇ। ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਈਏ, ਉਹਨਾਂ ਪਰਿਵਾਰਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਆਖਿਰ ਮਸਲਾ ਕੀ ਸੀ ਉਹ, ਕਿਉਂਕਿ ਉਹ ਘਰ ਜਿਹੜਾ ਸਾਹਮਣੇ ਦਿਖਾਈ ਦੇ ਰਿਹਾ ਹੈ, ਉਸ ਘਰ ਦੇ ਉੱਤੇ ਇੱਟਾਂ ਰੋੜੇ ਚੱਲੇ ਨੇ। ਫਿਰ ਇਸ ਤੋਂ ਬਾਅਦ ਕੁਝ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਇੱਟਾਂ ਰੋੜੇ ਚੱਲੇ ਨੇ। ਤੇ ਫਿਰ ਆਹ ਦੇਖੋ ਕਿ ਰਾਤ ਦੀ ਤਸਵੀਰ ਜਿਹੜੀ ਸੀ ਉਹ ਇਹਨਾਂ ਦੁਕਾਨਾਂ ਦੇ ਬਾਹਰ ਕਿਸ ਤਰੀਕੇ ਦੇ ਨਾਲ ਇੱਟਾਂ ਰੋੜੇ ਬਿਖਰੇ ਹੋਏ ਨੇ। ਮੈਂ ਚਾਹਾਂਗਾ ਕਿ ਇੱਕ ਵਾਰੀ ਨਜ਼ਦੀਕ ਤੋਂ ਦਿਖਾ ਦਈਏ ਆਪਾਂ ਜੋ ਇਹ ਰਾਤ ਦਾ ਮੰਜ਼ਰ ਸੀ, ਇੱਟਾਂ ਰੋੜੇ ਤੇ ਤੇਜ਼ਧਾਰ ਹਥਿਆਰ ਤੇ ਕੁਝ ਮੋਟਰਸਾਈਕਲ, ਕੁਝ ਵਹੀਕਲਸ ਵੀ ਇਸ ਜਗ੍ਹਾ ਦੇ ਉੱਤੇ ਭੰਨੇ ਗਏ। ਜਿਹੜੇ ਲੋਕਾਂ ਦਾ ਕੋਈ ਕਸੂਰ ਨਹੀਂ ਸੀ ਉਹਨਾਂ ਦੇ ਵੀ ਵਹੀਕਲਸ ਭੰਨੇ ਗਏ ਤੇ ਉਹ ਉਸ ਤੋਂ ਬਾਅਦ ਫਰਾਰ ਹੋ ਗਏ। ਮਸਲਾ ਕੀ ਸੀ ਉਹ ਪਰਿਵਾਰ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਇੱਕ ਮੋਟਰਸਾਈਕਲ ਅਸੀਂ ਤੁਹਾਨੂੰ ਦਿਖਾ ਦਈਏ ਕਿ ਇੱਕ ਬੁਲੇਟ ਮੋਟਰਸਾਈਕਲ ਦੇਖੋ ਕਿ ਇਸ ਦੀ ਕਿਸ ਤਰੀਕੇ ਦੇ ਨਾਲ ਹਾਲਤ ਕਰ ਦਿੱਤੀ ਗਈ ਹੈ। ਟੰਕੀ ਦੇ ਉੱਤੇ ਜਿਹੜੇ ਰੋਡ ਵੱਜੀਆਂ ਨੇ ਤੇ ਇਸ ਤੋਂ ਇਲਾਵਾ ਇਹਦੀਆਂ ਲਾਈਟਾਂ ਭੰਨ ਦਿੱਤੀਆਂ ਗਈਆਂ, ਹੋਰ ਮੋਟਰਸਾਈਕਲ ਜਿਹੜੇ ਨੇ ਉਹ ਵੀ ਭੰਨੇ ਗਏ ਨੇ।
ਦੁਕਾਨਦਾਰ ਨੇ ਇੱਥੋਂ, ਇਹਨਾਂ ਦੀ ਸ਼ਾਪ ਹੈ। ਸਰ, ਕੀ ਨਾਂ ਕੀ ਹੈ ਤੁਹਾਡਾ?
ਜੀ, ਮੇਰਾ ਨਾਮ ਆਜਮ ਖਾਨ ਆ।
ਜੀ।
ਆਪਣੀ ਮੀਟ ਦੀ ਦੁਕਾਨ ਆ।
ਅੱਛਾ, ਕੀ ਹੋ- ਅ, ਰਾਤ ਦਾ ਮੰਜ਼ਰ ਕੀ ਸੀ, ਤੁਹਾਡਾ ਕਸੂਰ ਕੀ ਸੀ?
ਸਾਡਾ ਤਾਂ ਕੋਈ ਕਸੂਰ ਨਹੀਂ ਸੀਗਾ ਜੀ, ਨਾ ਸਾਡਾ ਕੋਈ ਰੋਲਾ ਸੀ ਕਿਸੇ ਨਾਲ। ਅੱਜ ਤਾਂ ਮੇਰੇ ਭਤੀਜਾ ਦੁਕਾਨ ਤੇ ਬੈਠੇ ਸੀ, ਇੱਕ ਮੁਲਾਜ਼ਮ ਬੈਠਾ ਸੀਗਾ। ਇੱਕ ਲੱਖ ਤੇ ਇਧਰੋਂ ਮੁੰਡੇ ਆਏ ਚਾਲੀ ਪੰਜਾਹ ਜਣੇ, ਉਹਨਾਂ ਨੇ ਪੱਥਰਬਾਜ਼ੀ ਚਾਲੂ ਕਰਤੀ, ਜਿਹਦੇ ਡਰ ਤੋਂ ਸਾਡੇ ਭਤੀਜੇ ਨੇ ਸ਼ਟਰ ਬੰਦ ਕਰ ਲਿਆ ਤੇ ਆਪਣਾ ਉਰੇ ਵਹੀਕਲ ਖੜਾ ਸੀਗਾ ਬੁਲਟ, ਤੇ ਇਹਨੂੰ ਨਜਾਇਜ਼ ਹੀ ਭੰਨ ਗਈ। ਇਹਦਾ ਕੀ ਕਸੂਰ ਸੀਗਾ? ਹਾਂਜੀ।
ਨਹੀਂ, ਅ, ਤੁਹਾਡੀ ਕੋਈ ਰੰਜਿਸ਼, ਕੋਈ ਗੱਲਬਾਤ, ਕੋਈ ਕਿਸੇ ਤਰੀਕੇ ਦੀ, ਤੁਸੀਂ ਜਾਣਦੇ ਵੀ ਉਹਨਾਂ ਨੂੰ?
ਨਹੀਂ, ਅਸੀਂ ਜਾਣਦੇ ਨਹੀਂ, ਸਾਨੂੰ ਪਤਾ ਨਹੀਂ ਕੌਣ ਆ ਕੌਣ ਨਹੀਂ।
ਤੁਹਾਡਾ ਕੋਈ ਕਸੂਰ ਵੀ ਨਹੀਂ ਸੀ ਫਿਰ ਵੀ?
ਨਹੀਂ, ਸਾਡਾ ਕੋਈ ਕਸੂਰ ਨਹੀਂ, ਸਾਡਾ ਮੋਟਰਸਾਈਕਲ ਭੰਨ ਗਈ।
ਹੋਰ ਵੀ ਕਿਸੇ ਦਾ ਭੰਨ ਗਏ? ਬਾਪੂ ਜੀ, ਤੁਹਾਡੇ ਵੀ ਇੱਧਰਲੇ ਪਾਸੇ ਕੋਈ ਰੋੜੇ ਡਲੇ ਚੱਲੇ ਸੀਗੇ ਜੀ? ਤੁਹਾਡੇ ਵਾਲੇ ਪਾਸੇ ਨੂੰ, ਇੱਧਰਲੇ ਪਾਸੇ ਤੁਹਾਡੇ ਵਾਲੇ ਪਾਸੇ ਵੀ ਰੋੜੇ ਡਲੇ ਚੱਲੇ ਸੀਗੇ ਰਾਤ?
ਚੱਲੇ ਰੋੜੇ।
ਅ, ਅੱਛਾ, ਕੀ ਕੁਝ ਕੀ ਕੁਝ ਸੀਗਾ ਰਾਤ ਦਾ ਮੰਜ਼ਰ?
ਬਸ ਚਾਲੀ ਪੰਜਾਹ ਬੰਦੇ ਰੋੜੇ ਮਾਰ ਗਏ।
ਹੂੰ ਤੁਹਾਡਾ ਕੀ ਕਸੂਰ?
ਕੋਈ ਕਸੂਰ ਨਹੀਂ, ਕੋਈ ਲੜਾਈ ਨਹੀਂ। ਮੈਂ ਮੈਂ ਬੱਚਿਆਂ ਨੂੰ ਲੜਨ ਨਹੀਂ ਦਿੰਦਾ ਕਿਸੇ ਨੂੰ, ਸਮਝ ਗਿਆ? ਜੇ ਮੈਂ
ਘਰ ਕਿਹੜਾ, ਘਰ ਕਿਹੜਾ ਤੁਹਾਡਾ?
ਆ ਘਰ ਖੜੇ, ਉਹਦੇ ਨਾਲ ਘਰ ਆ।
ਅੱਛਾ, ਤੁਹਾਡੇ ਘਰੇ ਵੀ ਮਾਰ ਕੇ ਗਏ?
ਹਾਂ, ਮੈਨੂੰ ਜਿਹੜਾ ਪਤਾ ਲੱਗ ਗਿਆ ਮੈਂ ਉਹਦੇ ਲੱਤਾਂ ਤੋੜੂੰਗਾ ਵੀ ਕਿਹੜਾ ਬੰਦਾ ਹੈਗਾ।
ਤੇ ਪੁਲਿਸ ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਆਈ ਸੀ।
ਬਿਲਕੁਲ, ਕੀ ਕਹਿ ਰਹੇ ਸੀ?
ਇਹਨਾਂ ਨੂੰ ਉਹ ਇਹਨਾਂ ਨੂੰ ਜਿਹਨਾਂ ਲੜਾਈ ਉਹਨਾਂ ਨੂੰ ਪਤਾ ਹੀ, ਪੁਲਿਸ ਨਾ ਮੈਂ ਬੁਲਾਈ ਆ ਨਾ ਮੈਂ ਬੁਲਾਵਾਂ।
ਠੀਕ ਹੈ।
ਮੈਂ ਤਾਂ ਆਪਣੇ ਆਪ ਨੇ।
ਠੀਕ ਹੈ, ਠੀਕ ਹੈ। ਇੱਕ ਹੋਰ ਘਰ ਤੁਹਾਨੂੰ ਅਸੀਂ ਦਿਖਾ ਦਈਏ ਕਿ ਜਿਹੜੇ ਘਰ ਦੀ ਅਸੀਂ ਗੱਲ ਕਰ ਰਹੇ ਸੀ, ਜਿਸ ਘਰ ਦੇ ਨਾਲ ਅ, ਜੋ ਮਸਲਾ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਇਹ ਚਾਲੀ ਤੋਂ ਪੰਜਾਹ ਕਰੀਬ ਜੋ ਦੱਸੇ ਜਾ ਰਹੇ ਨੇ ਕਿ ਲੜਕੇ ਸੀ। ਅ, ਰਾਤ ਅ, ਜਿਹੜਾ ਇਹ ਅ, ਮੰਜ਼ਰ ਬਣਿਆ ਜਿਸ ਦੇ ਵਿੱਚ ਅ, ਘਰਾਂ ਦੇ ਉੱਤੇ ਹਮਲਾ ਹੋਇਆ। ਹਾਲਾਂਕਿ ਜਿਹੜਾ ਨੁਕਸਾਨ ਦੱਸਿਆ ਜਾ ਰਿਹਾ ਹੈ, ਉਹ ਜ਼ਿਆਦਾਤਰ ਜਿਹੜਾ ਘਰ ਦਾ ਸਮਾਨ ਸਮਾਨ ਦਾ ਨੁਕਸਾਨ ਹੋਇਆ। ਇਸ ਘਰ ਦੇ ਅੰਦਰ ਦਾਖਲ ਹੋਏ ਸੀ ਉਹ ਜਿਹੜੇ ਸ਼ਰਾਰਤੀ ਅਨਸਰ ਸੀ, ਚਾਲੀ ਤੋਂ ਪੰਜਾਹ ਕਰੀਬ ਦੇ, ਅ, ਪੰਜਾਹ ਦੇ ਕਰੀਬ ਉਹ ਸ਼ਰਾਰਤੀ ਅਨਸਰ ਸੀ। ਉਹ ਮੋਟਰਸਾਈਕਲ ਦੇਖੀਏ ਆਪਾਂ ਤਾਂ ਮੋਟਰਸਾਈਕਲ ਦੀ ਹਾਲਤ ਕਿਸ ਤਰੀਕੇ ਦੀ ਬਣ ਚੁੱਕੀ ਹੈ। ਅ, ਮਾਤਾ ਜੀ, ਤੁਹਾਡਾ ਘਰ ਹੈ ਜੀ ਇਹ?
ਹਾਂਜੀ ਹਾਂਜੀ, ਸਾਡਾ ਘਰ ਆ।
ਆਜੋ ਅੱਗੇ ਆਪਾਂ ਕੀ ਕੀ ਨੁਕਸਾਨ ਤੁਹਾਡਾ ਹੋਇਆ?
ਉਹ ਹਟਦੀਆਂ ਨੇ, ਮੇਰੇ ਮੁੰਡੇ ਨੂੰ ਫੋਨ ਕਰਨ ਨੂੰ ਹਟਦੀਆਂ ਨਹੀਂ ਜੀ, ਜਾਂਦੀਆਂ ਸੀ ਆਖਿਆ ਫੋਨ ਨਾ ਕਰੋ।
ਹੂੰ ਠੀਕ ਹੈ, ਤੁਸੀਂ ਆਓ ਅੱਗੇ ਆਪਾਂ ਦੇਖੀਏ ਕੀ ਕੁਝ ਤੁਹਾਡਾ ਨੁਕਸਾਨ ਹੋਇਆ ਘਰ ਦਾ। ਪਲੀਜ਼ ਦਿਖਾ ਦਿਓ ਮਾੜਾ ਜਿਹਾ। ਇਹ ਘਰ ਦੇ ਹਾਲਾਤ ਨੇ। ਇਹ ਮੋਟਰਸਾਈਕਲ ਹੈ, ਮੋਟਰਸਾਈਕਲ ਦੀ ਟੰਕੀ ਦੇਖੀਏ ਤਾਂ ਟੰਕੀ ਦਾ ਹਾਲ ਕਿਸ ਤਰੀਕੇ ਦੇ ਨਾਲ ਹੋਇਆ ਹੈ, ਇੱਟਾਂ ਕਿਸ ਤਰੀਕੇ ਦੇ ਨਾਲ ਚੱਲੀਆਂ ਨੇ। ਹਰ ਇਹਦੇ ਅ, ਜੋ ਮੀਟਰ ਹੈ ਉਹ ਉਹਦੇ ਵੀ ਉਹ ਵੀ ਤੋੜ ਦਿੱਤਾ ਗਿਆ ਹੈ ਤੇ ਇੱਟਾਂ ਜਿਹੜੇ ਡਲੇ ਨੇ ਉਹ ਅੰਦਰ ਤੱਕ, ਘਰ ਦੇ ਅੰਦਰ ਤੱਕ ਜਿਹੜੇ ਚੱਲੇ ਨੇ। ਆ ਦੇਖਿਆ ਦੇਖਿਆ ਜਾਵੇ ਤਾਂ ਕਿਸ ਤਰੀਕੇ ਦੇ ਨਾਲ ਦੇਰ ਰਾਤ।
ਸ਼ੂਗਰ ਦਾ ਮਰੀਜ਼ ਆ ਮੇਰਾ ਦੋਤਾ ਨਿੱਕਾ ਜਿਹਾ, ਉਹ ਮੋਟਰਸਾਈਕਲ ਭੰਨ ਗਿਆ ਉਹਦਾ। ਮੈਂ ਦੋਤਾ ਨਿੱਕਾ ਜਿਹਾ ਸ਼ੂਗਰ ਦਾ ਮਰੀਜ਼ ਆ, ਛੇ ਸੌ ਸ਼ੂਗਰ ਉੱਡਦੇ ਨੂੰ ਹੋ ਜਾਂਦਾ ਉਹਨੂੰ ਮਰੀਜ਼ ਆ ਜੀ ਉਹ, ਉਹਦਾ ਮੋਟਰਸਾਈਕਲ ਭੰਨ ਕੇ ਗਏ। ਉਹ ਬੱਚਾ ਆਇਆ ਸੀ ਪਤਾ ਲੈਣ।
ਅੱਛਾ।
ਉਹਦਾ ਮੋਟਰਸਾਈਕਲ ਭੰਨਤਾ।
ਨਹੀਂ, ਰਾ- ਕਾਰਨ ਕੀ ਸ- ਅ, ਸੀ ਉਹ ਰੰਜਿਸ਼ ਦਾ ਜਿਹੜਾ ਤੁਹਾਡੇ ਘਰ ਦੇ ਉੱਤੇ ਹਮਲਾ ਕੀਤਾ ਗਿਆ?
ਪਤਾ ਨਹੀਂ ਬਸ ਆਹ ਰਾਜੂ ਪਿੱਛੇ ਵੀ ਤੁਸੀਂ ਰਾਜੂ ਰਾਜੂ ਉਹ ਜੀ ਕੋਈ ਜਨਤਾ ਨਗਰ ਦਾ।
ਰਾਜੂ ਕੌਣ ਅੱਛਾ।
ਤੋਂ ਚਾਰ ਜਣੇ ਮੇਰੇ ਮੁ- ਬੱਚੇ ਨੂੰ ਚੱਕ ਕੇ ਲੈ ਗਏ।
ਕੀ ਨਾਮ ਹੈ ਤੁਹਾਡੇ ਬੇਟੇ ਦਾ?
ਤਿੰਨ ਜਾਣੇ ਅਸੀਂ ਤਿੰਨ ਜਾਣੇ ਤਾਂ ਫੜਾ ਤੇ ਰਾਜਵਿੰਦਰ ਸਿੰਘ ਜੀ।
ਅੱਛਾ।
ਤੇ ਮੇਰੇ ਬੱਚੇ ਨੂੰ ਚੱਕ ਕੇ ਰਾਤ ਨੂੰ ਲੈ ਕੇ ਖਸਾਨਾ 'ਚ ਜਾ ਕੇ ਬ- ਬ- ਕੁੱਟਣ ਮਾਰਨ ਲੱਗੇ ਉਹਨੇ ਆ ਬੁਰੀਆਂ ਹਾਲਤਾਂ ਨਾਲ ਕੁੱਟ ਮਾਰਿਆ। ਉਹ ਜਿਹੜੇ ਕ- ਕਾਪਾ ਹੁੰਦਾ, ਕਾਪੇ ਨਾਲ ਕੁੱਟਣ ਮਾਰਨ ਲੱਗੇ ਜੀ। ਜੋ ਕਾਪੇ ਨਾਲ ਕੁੱਟਣ ਮਾਰਨ ਲੱਗੇ ਤੇ ਭਾਈ ਫਿਰ ਇਹਨੇ ਕੀ ਕੀਤਾ, ਮੇਰਾ ਬੱਚਾ ਜਾਨ ਛੁਡਾ ਕੇ ਭੱਜਿਆ ਵਿਚਾਰਾ, ਪਤਾ ਨਹੀਂ ਕਿਹੜੇ ਡੂਢ ਵਜੇ, ਬਾਰਾਂ ਸਾਢੇ ਬਾਰਾਂ ਵਜੇ, ਇੱਕ ਵਜੇ, ਆ ਡੂਢ ਵਜੇ ਮੈਂ ਦਾਖਲ ਕੀਤਾ ਜੀ ਸਰਕਾਰੀ ਹਸਪਤਾਲ ਜਾ ਕੇ ਬੱਚੇ ਨੂੰ।
ਅੱਛਾ।
ਬਹੁਤ ਬੁਰੀ ਹਾਲਤ ਨਾਲ ਮੇਰੇ ਬੱਚੇ ਨੂੰ ਕੁੱਟਿਆ ਜੀ, ਬਹੁਤ ਜ਼ਿਆਦਾ। ਬੱਚਾ ਪਤਾ ਨਹੀਂ ਕਿਵੇਂ ਬੱਚੇ ਉਹ ਵੀ ਭੱਜੇ ਆ, ਪਤਾ ਨਹੀਂ ਮੈਨੂੰ ਬਾਹਰ ਕਿਵੇਂ ਮੇਰਾ ਪਰਮਾਤਮਾ ਨੂੰ ਕੱਢ ਕੇ ਲਿਆਇਆ ਮੇਰੇ ਬੱਚੇ ਨੂੰ ਇੰਨੇ ਜਾਣਿਆਂ ਤੋਂ। ਤੇ ਬੱਚਾ ਬਸ ਤੁਹਾਨੂੰ ਦੱਸ ਨਹੀਂ ਸਕਦੀ ਜਿਹੜੇ ਬੱਚੇ ਨਾਲ ਮੇਰੇ ਨਾਲ ਬੀਤੀ ਆ।
ਤੁਹਾਡੇ ਬੇਟੇ ਨੂੰ- ਤੁਹਾਡੇ ਬੱਚੇ ਨੂੰ ਕਿਉਂ ਚੱਕ ਕੇ ਲੈ ਕੇ ਗਏ ਸੀ? ਰੰਜਿਸ਼ ਸੀ ਕੋਈ?
ਪਤਾ ਨਹੀਂ ਕੋਈ ਰੰਜ, ਉਹ ਕਹਿੰਦੇ ਸਾਡੀ ਰੰਜਿਸ਼ ਆ ਪੁਰਾਣੀ।
ਅੱਛਾ।
ਕਹਿੰਦੇ ਮਾੜੀ ਮੋਟੀ ਰੰਜਿਸ਼ ਆ ਕੋਈ ਪਿਛਲੀ।
ਤੇ ਫਿਰ ਉਹ ਚਾਲੀ ਪੰਜਾਹ ਲੋਕ ਸੀ ਜਿਹੜੇ ਰਾਤ ਆਏ ਸੀ ਹਮਲਾਵਰ?
ਹਾਂਜੀ, ਉਹ ਰਾਤ ਜਿਹੜੇ ਹਮਲਾ ਵਾਸਤੇ ਆਏ ਸੀ ਚਾਲੀ।
ਇੱਥੇ ਜਗਰੂਪ ਸਿੰਘ ਗਿੱਲ ਦਾ ਨਿਵਾਸ ਸਥਾਨ ਆ ਬਿਲਕੁਲ ਨਜ਼ਦੀਕ, ਤੇ ਉਹਨਾਂ ਦੇ ਅ, ਕੋਈ ਪੁਲਿਸ ਕੋਈ
ਉਹਨਾਂ ਨੂੰ ਤਾਂ ਪਤਾ ਨਹੀਂ, ਉਹ ਤਾਂ ਉਹ ਕਿਹੜਾ ਹੁਣੇ ਵਿਚਾਰੇ ਘਰੇ।
ਨਹੀਂ, ਪੁਲਿਸ ਕੋਈ ਫੋਰਸ ਕੋਈ ਤੈਨਾਤ ਤਾਂ ਹੁੰਦੀ ਹੈ, ਸਿਕਿਉਰਿਟੀ ਤਾਂ ਹੁੰਦੀ ਹੈ ਨਾ?
ਉਹ ਦੋ ਜਣੇ ਆਏ ਸੀਗੇ, ਪਰ ਉਹ ਵਿਚਾਰੇ ਉਧਰ ਉਧਰ ਜਾਂਦੇ ਸੀ ਤੇ ਪੁਲਿਸ ਵਾਲੇ ਤੇ ਨਾਲ ਦੇ ਆ ਜਾਂਦੇ ਸੀ। ਜੋ ਮਾੜੇ ਪੁਲਿਸ ਵਾਲੇ ਪਾਸੇ ਹੁੰਦੇ ਸੀ, ਨਾਲ ਦੀ ਨਾਲ ਆ ਜਾਂਦੇ ਸੀਗੇ ਉਹ।
ਅੱਛਾ।
ਪੁਲਿਸ ਵਾਲੇ ਉਹਨਾਂ ਨੂੰ ਫੜਨ ਵਾਗੇ ਘਰੇ ਤੇ ਨਾਲ ਦੇ ਇੱਧਰ ਦੀ ਦੂਜੇ ਗਲੀ ਨਿਕਲ ਆਏ।
ਹੂੰ ਅੱਛਾ, ਤੇ ਨੁਕਸਾਨ ਵੀ ਦੇਖ ਲਈਏ ਇੱਕ ਵਾਰੀ। ਅਹ ਦੇਖੋ ਕਿ ਵਾਸ਼ਿੰਗ ਮਸ਼ੀਨ ਦਾ ਅਹ, ਕੀ ਹਾਲ ਕੀਤਾ, ਬਿਲਕੁਲ ਤੋੜ ਦਿੱਤੀ ਗਈ ਹੈ ਵਾਸ਼ਿੰਗ ਮਸ਼ੀਨ। ਘਰ ਦੇ ਹਾਲਾਤ ਆ ਦੇਖੋ ਕਿ ਦਰਵਾਜ਼ਾ, ਜਿਹੜਾ ਦਰਵਾਜ਼ਾ ਹੈ ਉਹ ਇਸ ਤਰੀਕੇ ਦੇ ਨਾਲ ਬਿਲਕੁਲ ਤੋੜ ਦਿੱਤਾ ਗਿਆ ਹੈ, ਡਲਿਆਂ ਦੇ ਨਾਲ ਜਾਲੀ ਟੁੱਟ ਗਈ ਹੈ। ਤੇ ਦੂਸਰੇ ਪਾਸੇ ਦੀ ਵੀ ਦੱਸ ਰਹੇ ਨੇ ਕਿ ਉਧਰਲੇ ਪਾਸਿਓਂ ਅਹ, ਜਿਵੇਂ ਚਾਦਰਾਂ ਸ਼ੀਟਸ ਕੁਝ ਪਈਆਂ ਹੋਈਆਂ ਨੇ। ਘਰ ਦੇ ਵਿੱਚ ਜਿਹੜੇ ਹਾਲਾਤ ਹੋਏ ਨੇ ਰਾਤ, ਜਿਹੜਾ ਇੱਟਾਂ ਰੋੜੇ ਡਲੇ ਜਿਹੜੇ ਨੇ ਉਹ ਅੰਦਰ ਤੱਕ ਚੱਲੇ ਨੇ। ਤੁਹਾਡਾ ਕੀ ਨਾਮ ਹੈ ਜੀ? ਅਹ ਪਰਮਿੰਦਰ ਜੀ, ਇਹ ਦੱਸ ਰਹੇ ਨੇ ਕਿ ਇਸ ਦਰਵਾਜ਼ੇ ਦੇ ਉੱਤੇ ਵੀ ਜਿਹੜੇ ਵੱਜੇ ਨੇ ਤੇ ਖੁੱਲ ਨਹੀਂ ਰਿਹਾ ਇਹ ਦ- ਦਰਵਾਜ਼ਾ।
ਖੁੱਲ ਨਹੀਂ ਰਿਹਾ ਜੀ। ਆ ਦੇਖੋ, ਡੰਡੀ ਸਾਰੀ ਭਿੰਗੀ ਕੀਤੀ ਪਈ ਹੈ, ਡਿੱਗੀ ਕੀਤੀ ਪਈ ਹੈ ਸਾਰੀ ਡੰਡੀ, ਖੁੱਲ ਨਹੀਂ ਰਿਹਾ। ਅਸੀਂ ਇਹ ਪਾਉਣਾ ਸੀਗਾ, ਇਹ ਪਲੋਟ ਅਸੀਂ ਲਿੱਤਾ ਹੋਇਆ ਜੀ, ਪਾਉਣ ਵਾਸਤੇ ਲਿੱਤਾ ਹੋਇਆ ਹੈਗਾ ਅਸੀਂ।
ਓਕੇ
ਸਾਡਾ ਸਮਾਨ ਪਿਆ ਇੱਥੇ, ਅਸੀਂ ਸਮਾਨ ਸਿਰਫ ਸਮਾਨ ਇੱਥੇ ਸੰਭਾਲ ਦਿੰਨੇ ਆ ਵੀ ਚਲੋ ਸਾਡਾ ਘਰ ਪਈ ਜਾਂਦਾ ਜੀ।
ਓਕੇ ਹੂੰ
ਪਰ ਸਾਡੇ ਇੱਥੇ ਆਹ ਘਰ ਦੇ ਵਿੱਚ ਦੇਖੋ ਤੁਸੀਂ, ਇਹ ਕੁੰਡਾ ਖੁੱਲ ਵੀ ਨਹੀਂ ਰਿਹਾ ਸਾਰਾ ਵਿੰਗ।
ਫਿਰ ਤੁਸੀਂ ਆਪਣੀ ਜਾਨ ਕਿੱਦਾਂ ਬਚਾਈ ਜਦੋਂ ਰਾਤ ਚਾਲੀ ਤੋਂ ਪੰਜਾਹ ਦੇ ਕਰੀਬ ਸੀ? ਕੀ ਹਾਲਾਤ, ਮ- ਮੰਜ਼ਰ ਕੀ ਸੀ ਉਹ?
ਬਹੁਤ ਬਹੁਤ ਭਿਆਨਕ ਹਾਲਾਤ ਸੀਗੇ ਸਰ, ਸਾਡੀ ਜਾਨ ਵੀ ਜਾ ਸਕਦੀ ਸੀ, ਸਾਡੇ ਸਾਰੇ ਪਰਿਵਾਰ ਦੀ ਜਾਨ ਵੀ ਜਾ ਸਕਦੀ ਸੀ।
ਹੂੰ ਹੂੰ
ਪਰ ਅਸੀਂ ਕੁੰਡੇ ਲਾ ਲਾ ਕੇ ਕਿਵੇਂ ਅਸੀਂ ਆਪਣੀ ਜਾਨ ਬਚਾਈਏ, ਜੇ ਸਾਨੂੰ ਪਤਾ ਜਾਂ ਸਾਡੇ ਪਰਮਾਤਮਾ ਨੂੰ ਪਤਾ ਜੀ।
ਕੀ ਕੁਝ ਸੀ ਉਹਨਾਂ ਕੋਲੇ?
ਉਹਨਾਂ ਕੋਲ ਸ਼ਾਰਪ ਹਥਿਆਰ ਸੀਗੇ ਜੀ, ਡਲੀਆਂ ਇੱਟਾਂ ਬਹੁਤ ਚਲਾਈਆਂ ਉਹਨਾਂ ਬੰਦਿਆਂ ਨੇ, ਦੂਰੋਂ ਖੜ ਕੇ ਇੱਟਾਂ ਚਲਾਈਆਂ, ਪਰ ਹਥਿਆਰ ਵੀ ਉਹਨਾਂ ਕੋਲ ਬਹੁਤ ਸੀਗੇ।
ਹੂੰ ਹੂੰ
ਇਹ ਨਹੀਂ, ਮੈਂ ਕਿਰਪਾਨਾਂ ਖੁਦ ਦੇਖੀਆਂ, ਮੈਂ ਕਾਪੇ ਖੁਦ ਦੇਖਿਆ ਉਹਨਾਂ ਕੋਲ, ਹੋਰ ਵੀ ਰੋੜਾ ਰੂੜਾ ਬਹੁਤ ਕੁਝ ਸੀਗਾ ਉਹਨਾਂ ਕੋਲ, ਜੋ ਅਸੀਂ ਮੈਂ ਬਿਆਨ ਨਹੀਂ ਕਰ ਸਕਦੀ ਵੀ ਉਹ ਕੀ ਕੁਝ ਲੈ ਕੇ ਆ।
ਹੂੰ
ਦੇਖੋ, ਦਰਵਾਜ਼ਾ ਸਾਰਾ ਵਿੰਗਾ ਕੀਤਾ ਪਿਆ ਸਾਰਾ।
ਹੂੰ
ਆਹ ਦਰਵਾਜ਼ੇ ਸਾਡੇ ਉਹਨਾਂ ਨੂੰ ਖੁੱਲੇ ਪਏ ਸੀ ਜਦੋਂ ਅਸੀਂ ਆਏ।
ਹੂੰ
ਆ ਦੇਖੋ,
ਇਹ ਦਰਵਾਜ਼ਾ ਦੂ ਗਲੀ ਦੇ ਦੂਸਰੇ ਪਾਸੇ ਖੁੱਲਦਾ ਗਾ। ਤੇ ਇਸ ਤਰੀਕੇ ਦੇ ਹਾਲਾਤ ਦੇਰ ਰਾਤ ਵਾਪਰੇ ਨੇ ਕਿ ਜਿਹੜੇ ਇੱਟਾਂ ਰੋੜੇ ਡਲੇ ਜੋ ਇੱਥੇ ਵੀ ਕੁਝ ਸਮਾਨ ਪਏ ਹੋਏ ਸੀ, ਜਿਹੜਾ ਉਹੀ ਇੱਟਾਂ ਰੋੜੇ ਡਲੇ ਇਹ ਜਿਹੜੇ ਨੇ ਉਹ ਇਸ ਘਰ ਦੇ ਉੱਤੇ ਚਲਾਏ ਗਏ।
ਸਫਾਈ ਕਰਤੀ ਹੈ ਜੀ ਸਰ, ਹਜੇ ਸਫਾਈ ਕਰਤੀ ਹੈ ਸਰ। ਬਹੁਤ ਬਹੁਤ ਕੁਝ ਪਿਆ ਸੀਗਾ ਇੱਥੇ, ਕਿਉਂਕਿ ਹਜੇ ਝਾੜੂ ਝੂੜੂ ਮਾਰ ਕੇ ਜਮਾਂਦਾਰ ਸਾਫ਼ ਕਰਕੇ ਗਏ ਨੇ, ਲੇਕਿਨ ਬਹੁਤ ਜ਼ਿਆਦਾ ਇੱਥੇ ਜ- ਇੱਟਾਂ ਬੱਟੇ ਤਾਂ ਬਹੁਤ ਜ਼ਿਆਦਾ ਖਿਲਾਰੇ ਪਏ ਸੀਗੇ ਦੂਰ ਦੂਰ ਤੱਕ।
ਹੂੰ ਹੂੰ
ਮੇਰੇ ਕੋਲ ਵੀਡੀਓ ਪਈਆਂ ਸਰ, ਮੈਂ ਤੁਹਾਨੂੰ ਵੀਡੀਓ 'ਚ ਦਿਖਾ ਸਕਦੀ ਹਾਂ।
ਹੂੰ
ਮੇਰੇ ਕੋਲ ਸਾਰੇ ਸਬੂਤ ਪਏ ਆ ਜੋ ਉਹਨਾਂ ਨੇ ਵਾਰਦਾਤਾਂ ਕੀਤੀਆਂ ਸਾਰੀ ਰਾਤ ਉਹ ਸਾਰੀ ਰਾਤ ਉਹ ਬੰਦੇ ਇਹ ਚੀਜ਼ਾਂ ਕਰਨੋਂ ਹਟੇ ਨਹੀਂ।
ਉਹ ਜਨਾਨੀਆਂ ਛਡਾਣ ਲੱਗੀਆਂ ਜੀ ਉਹਨਾਂ ਦੇ।
ਅਸੀਂ ਉਹਨਾਂ ਨੂੰ ਬਾਰ-ਬਾਰ ਪੁਲਿਸ ਨੂੰ ਫੋਨ ਕਰ ਦਿੰਦੇ ਸੀ, ਪੁਲਿਸ ਆਉਂਦੀ ਸੀ।
ਮੇਨ ਕੌਣ ਸੀ ਜਿਹੜਾ ਬੰਦਾ ਜਿਹਦੇ ਜਿਹਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ
ਸਰ, ਮੇਰੇ ਭਰਾ ਦਾ ਮੇਨ ਬੰਦਾ ਇੱਕ ਰਾਣੀ ਹੈਗੀ ਹੈ ਜੀ, ਇੱਕ ਹੈਗਾ ਗਾ ਨਿੱਕਾ ਜਿਹਦਾ ਜਿਹਦਾ ਪਰਚੇ ਦੇ ਵਿੱਚ ਨਾਂ ਹੈਗਾ, ਉਹ ਇਸ ਟਾਈਮ ਫਰਾਰ ਹੈ।
ਰਾਣੀ ਕੌਣ ਹੈ?
ਰਾਣੀ ਹੈਗੀ ਹੈ ਜੀ ਜਨਾਨੀ, ਉਹ ਮੇਰੇ ਬ੍ਰਦਰ ਨੂੰ ਰੱਖੀ ਬੈਠੀ ਆ, ਉਹ ਵਿਆਹੀ ਹੋਈ ਹੈ, ਦੋ ਦੋ ਕੁੜੀਆਂ ਉਹਦੀਆਂ ਵੱਡੀਆਂ ਵੱਡੀਆਂ ਹੈਗੀਆਂ ਜੀ, ਠੀਕ ਹੈ, ਉਹ ਵਿਆਹੀਆਂ ਵਰੀਆਂ ਕੁੜੀਆਂ, ਉਹਦੇ ਨਾਲ ਅਸੀਂ ਉਹ ਆਪਣੇ ਮੇਰੇ ਭਰਾ ਦਾ ਮੈਂ ਵਿਆਹ ਕਿਵੇਂ ਕਰਦਾ ਜੀ ਉਹਦੇ ਨਾਲ।
ਜਿਹੜੇ ਹਮਲਾਵਰ ਸੀ ਨਿੱਕਾ, ਉਹ ਕੌਣ ਹੈ?
ਨਿੱਕਾ ਉਹ ਮੇਰੇ ਭਰਾ ਨੂੰ ਕਿਡਨੈਪ ਕਰਕੇ ਲੈ ਗਿਆ ਸੀਗਾ, ਕਿਡਨੈਪ ਕਰਕੇ ਲੈ ਗਿਆ ਸੀਗਾ।
ਰਾਣੀ ਦੇ ਕਹਿਣ ਤੋਂ?
ਹਾਂਜੀ, ਰਾਣੀ ਦੇ ਕਹਿਣ ਤੋਂ। ਨਹੀਂ, ਰਾਜੂ ਰਾਜੂ ਵਿੱਚ ਹੈਗਾ, ਸਾਨੂੰ ਨਹੀਂ ਪਤਾ ਵੀ ਇਹ ਕੰਮ ਕਿਹਨੇ ਕਰਵਾਇਆ। ਖਤਾਨਾ ਚਲ ਜਾ ਕੇ ਕੋਈ ਸਾਡੀ ਉਹਨਾਂ ਨਾਲ ਰੰਜਿਸ਼ ਨਹੀਂ ਸੀਗੀ, ਰਾਜੂ ਨਾਲ ਸਾਡਾ ਕੋਈ ਵੈਰ ਨਹੀਂ ਸੀਗਾ, ਪਰ ਉਹਨੇ ਕੀ ਕਿਉਂ ਮੇਰੇ ਬ੍ਰਦਰ ਨਾਲ ਐ ਕੀਤਾ ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਪਰ ਜਦੋਂ ਸਾਨੂੰ ਪਤਾ ਲੱਗਿਆ ਵੀ ਮੇਰਾ ਬ੍ਰਦਰ ਨੇ ਕਿਵੇਂ ਉੱਥੋਂ ਜਾਨ ਬਚਾਈ ਹੈ ਖਤਾਨਾ ਦੇ ਵਿੱਚੋਂ, ਮੈਂ ਖੁਦ ਸਮਝ ਸਕਦੀ ਹਾਂ, ਜੇ ਇਹ ਵਾਪਰ ਮੇਰੇ ਨਾਲ ਵਾਪਰਿਆ ਹੋਵੇ ਮੈਂ ਸਮਝ ਸਕਦੀ ਹਾਂ ਬੰਦੇ ਤੇ ਕੀ ਬੀਤਦਾ। ਪਰ ਅਸੀਂ ਕੁਛ ਨਹੀਂ ਕੀਤਾ, ਅਸੀਂ ਅਸੀਂ ਸਿਰਫ ਆਪਦੀ ਕਾਨੂੰਨ ਕਾਨੂੰਨੀ ਤੌਰ ਤੇ ਜੋ ਕੀਤਾ ਕਾਨੂੰਨੀ ਤੌਰ ਤੇ ਕੀਤਾ, ਪਰ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ। ਸਾਡੇ ਘਰੇ ਆ ਕੇ ਹਜੇ ਵੀ ਸਾਨੂੰ ਧਮਕੀਆਂ, ਸਾਨੂੰ ਕਾਲ ਆ ਰਹੀਆਂ ਹੈਗੀਆਂ ਵੀ ਤੁਹਾਨੂੰ ਛੱਡਦੇ ਨਹੀਂ ਹੈਗੇ, ਅੱਜ ਦਾ ਦਿਨ ਤਾਂ ਤੁਹਾਨੂੰ ਛੱਡਣਾ ਹੀ ਨਹੀਂ, ਤੁਹਾਨੂੰ ਮਾਰ ਦਾਂਗੇ।
ਤੁਸੀਂ ਪੁਲਿਸ ਕੰਪਲੇਂਟ ਕਰਤੀ ਹੈ? ਪੁਲਿਸ
ਕਰਤੀ ਹੈ ਜੀ, ਪੁਲਿਸ 'ਚ ਕੰਪਲੇਂਟ ਕਰਤੀ ਹੈ। ਪੁਲਿਸ 'ਚ ਰਾਤ ਸੌ ਕੰਟਰੋਲ ਰੂਮ ਤੇ ਬਹੁਤ ਵਾਰ ਫੋਨ ਕੀਤਾ, ਮੌਕਾ ਆਉਂਦੇ ਸੀ, ਦੇਖ ਕੇ ਚਲੇ ਜਾਂਦੇ ਸੀ, ਬਟ ਹਜੇ ਤੱਕ ਕੁਛ ਕਿਸੇ ਬੰਦੇ ਨੂੰ ਚੱਕਿਆ ਨਹੀਂ ਹੈਗਾ ਜੀ।
ਪੰਜ ਵਿਆਹ ਹੋਏ ਜੀ, ਜਨਾਨੀ ਨੂੰ ਅਸੀਂ ਕਿਵੇਂ ਵਿਆਹੀਏ? ਹੁਣ ਜਨਾਨੀ ਜੋ ਉਹਨਾਂ ਦੇ ਰਹੀ, ਮੁੰਡੇ ਨੂੰ ਸਮਝਾਇਆ, ਜੋ ਉਹਨਾਂ ਦੇ ਰਹੀ ਉਹਦੇ ਤੇਰੇ ਕਿਵੇਂ ਰਹੂਗੀ ਜੀ?
ਪੰਜ ਪੰਜ ਬੰਦੇ ਪੰਜ ਵਿਆਹ ਕਰਾਈ ਬੈਠੀ ਆ।
ਉਹਨਾਂ ਬਹਿਣੇ ਜੋ ਪੰਜ।
ਚਲੋ ਇਹ ਦੇਖਿਆ ਜਾਵੇ ਤਾਂ ਇੱਕ ਵਿਵਾਦ ਹੋਇਆ, ਉਸ ਵਿਵਾਦ ਤੋਂ ਬਾਅਦ ਇਸ ਘਰ ਦੇ ਉੱਤੇ ਹਮਲਾ ਹੋਇਆ।
ਹਾਂਜੀ,
ਇਸ ਘਰ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਹੋਰ ਦੋ ਤਿੰਨ ਚਾਰ ਘਰ ਜਿਹੜੇ ਸੀ, ਕੁਝ ਦੁਕਾਨਾਂ ਸੀ, ਉਹਨਾਂ ਦੇ ਉੱਤੇ ਵੀ ਇੱਟਾਂ, ਰੋੜੇ, ਡਲੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਹੋਇਆ। ਹਾਲਾਂਕਿ ਇਹਨਾਂ ਦੇ ਨਾਲ ਰੰਜਿਸ਼ ਸੀ, ਪਰ ਜਿਹੜੇ ਦੁਕਾਨਦਾਰ ਤੇ ਨਾਲ ਆਂਢੀ ਗੁਆਂਢੀ ਉਹਨਾਂ ਦੀ ਕਿਸ ਗੱਲ ਨੂੰ ਲੈ ਕੇ ਰੰਜਿਸ਼ ਸੀ, ਇਸ ਗੱਲ ਨੂੰ ਲੈ ਕੇ ਜਿਹੜੇ ਨੇ ਕਈ ਸਵਾਲ ਨੇ। ਪਰ ਫਿਲਹਾਲ ਜਿਹੜੇ ਹਮਲਾਵਰ ਸੀ ਚਾਲੀ ਤੋਂ ਪੰਜਾਹ ਦੇ ਕਰੀਬ ਹਮਲਾਵਰ, ਤੇ ਉਹ ਜਗਰੂਪ ਸਿੰਘ ਗਿੱਲ ਵਿਧਾਇਕ ਦੇ ਨਿਵਾਸ ਸਥਾਨ ਦੇ ਬਿਲਕੁਲ ਨਜ਼ਦੀਕ ਇਸ ਤਰੀਕੇ ਦਾ ਮੰਜ਼ਰ, ਖੌਫ, ਕਾਫੀ ਜਿਹੜੀਆਂ ਜਿਹੜੀਆਂ ਹੈਰਾਨੀਜਨਕ ਗੱਲਾਂ ਨੇ। ਤੇ ਪੁਲਿਸ ਆਖਰ ਇਸ ਗੱਲ ਨੂੰ ਲੈ ਕੇ ਕਿਸ ਤਰੀਕੇ ਦੀ ਮੁਸਤੈਦਗੀ ਦਿਖਾ ਰਹੀ ਹੈ, ਕਈ ਜਿਹੜੀਆਂ ਨੇ ਅਹਿਮ ਗੱਲਾਂ ਹੋ ਜਾਂਦੀਆਂ ਨੇ। ਅੰਕੁਰ ਜੀ, ਤੁਹਾਡੇ ਤੋਂ ਮੈਂ ਜਾਣਨਾ ਚਾਹਾਂਗਾ ਇੱਕ ਵਾਰ ਗੱਲ ਨੂੰ ਲੈ ਕੇ ਕਿ ਇਸ ਤੋਂ ਪਹਿਲਾਂ ਵੀ ਜੋਗੀ ਨਗਰ ਦੇ ਉੱਤੇ ਵਾਰਦਾਤ ਵਾਪਰੀ ਸੀ, ਇੱਟਾਂ ਰੋੜੇ ਡਲਿਆਂ ਦੇ ਨਾਲ ਹਮਲਾ ਹੋਇਆ ਸੀ ਤੇ ਦੁਬਾਰਾ ਫੇਰ ਮੁੜ ਕੇ ਵੇਖਣ ਨੂੰ ਮਿਲ ਰਿਹਾ। ਕੀ ਲੱਗਦਾ ਲਾਅ ਐਂਡ ਆਰਡਰ the situation ਨੂੰ ਲੈ ਕੇ ਤੁਹਾਨੂੰ?
ਲਾਅ ਐਂਡ ਆਰਡਰ ਦੀ ਸਥਿਤੀ ਤਾਂ ਦੇਖੋ ਜੀ ਬਿਲਕੁਲ ਖਰਾਬ ਹੋ ਚੁੱਕੀ ਹੈ, ਪੰਜਾਬ ਦੀ ਹੋ ਚੁੱਕੀ ਹੈ। ਬਠਿੰਡਾ ਤਾਂ ਮੈਂ ਕਹਿੰਦਾ ਵੀ ਸਾਡਾ ਨੰਬਰ ਇੱਕ ਤੇ ਮੇਰੇ ਹਿਸਾਬ ਨਾਲ ਤਾਂ ਆ ਰਿਹਾ ਹੈਗਾ। ਔਰ ਦੇਖੋ ਤੁਸੀਂ ਮਾਣਯੋਗ ਜਗਰੂਪ ਸਿੰਘ ਜੀ ਗਿੱਲ ਸਾਡੇ ਬਠਿੰਡੇ ਦੇ ਐਮਐਲਏ, ਉਹਨਾਂ ਦੇ ਇਲਾਕੇ ਦੇ ਲੋਕ ਨਹੀਂ ਸੇਫ। ਮੈਂ ਬਠਿੰਡੇ ਦੀ ਤਾਂ ਅਸੀਂ ਉਮੀਦ ਹੀ ਨਹੀਂ ਕਰਦੇ। ਤੁਸੀਂ ਹਾਲਾਤ ਦੇਖੋ, ਆ ਸਾਡੀ ਭੈਣ ਖੜੀ ਹੈ, ਸਾਡੀ ਮਾਂ ਖੜੀ ਹੈ, ਜਿਨ੍ਹਾਂ ਨਾਲ ਰਾਤ ਇਹ ਇੰਨਾ ਖੌਫਨਾਕ ਮੰਜ਼ਰ ਜਿਹੜੇ ਇਹਨਾਂ ਨੇ ਆਪਦੀ ਅੱਖਾਂ ਨਾਲ ਦੇਖਿਆ। ਤੁਸੀਂ ਸੋਚੋ, ਅਸੀਂ ਲੋਕ ਤਾਂ ਸੁਣ ਕੇ ਹੀ ਹੈਰਾਨ ਹੋ ਗਏ ਜਦੋਂ ਰਾਤ ਨੂੰ ਸਾਨੂੰ ਫੋਨ ਆਏ, ਮਤਲਬ ਕਰੀਬ ਸਾਨੂੰ ਗਿਆਰਾਂ ਵਜੇ ਦੇ ਕਰੀਬ ਪਤਾ ਲੱਗਿਆ। ਚਲੋ ਨਹੀਂ ਆਇਆ ਜਾਂਦਾ ਥੋੜਾ ਕਿਹਨੂੰ ਪਤਾ ਹੈ।
ਮਤਲਬ ਜਿਹੜਾ ਹੁਣ ਲੋਕਾਂ ਦੇ ਅਸੀਂ ਰਿਐਕਸ਼ਨ ਦੇਖ ਰਹੇ ਹਾਂ, ਆਸੇ-ਪਾਸੇ ਵੱਡੇ ਉੱਤੇ ਉੱਤੇ ਇੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਮਤਲਬ ਸ਼ੀਸ਼ੇ ਭੰਨੇ ਹੋਏ ਆ। ਦੇਖੋ ਤੁਸੀਂ ਹਮਲਾਵਰ ਕਿੰਨੀਆਂ ਕੁ ਉਹਨਾਂ ਦੇ, ਮੈਨੂੰ ਲੱਗਦਾ ਵੀ ਜਿਹੜੇ ਸ਼ਾਤਰ ਮਤਲਬ ਲੋਕ ਨੇ ਉਹ ਵੀ ਬੇਖੌਫ ਹੋਏ ਹੋਏ ਆ, ਪੁਲਿਸ ਦਾ ਉਹਨਾਂ ਨੂੰ ਕੋਈ ਡਰ ਨਹੀਂ ਮੈਨੂੰ ਲੱਗਦਾ ਜਿੱਥੋਂ ਤੱਕ।
ਬਿਲਕੁਲ ਬਿਲਕੁਲ, ਪੁਲਿਸ ਦਾ ਖੌਫ ਵੀ ਨਹੀਂ ਹੈ ਔਰ ਪੁਲਿਸ ਦੀ ਭੂਮਿਕਾ ਵੀ ਨਜ਼ਰ ਨਹੀਂ ਆ ਰਹੀ ਹੈ।
ਔਰ- ਦੇਖੋ ਜੀ, ਮੈਂ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਗਿੱਲ ਸਾਹਿਬ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦਾ ਵੀ ਜਿਹੜੇ ਆਪਣੇ ਤੁਹਾਡੇ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ, ਉਹ ਚੌਂਕਾਂ ਦੇ ਉੱਤੇ ਖੜ ਕੇ ਜਿਹੜੇ ਚਲਾਨ ਕੱਢਦੇ, ਚਲਾਨਾਂ ਤੇ ਚਲਾਨ, ਮਤਲਬ ਤੁਸੀਂ ਧਿਆਨ ਮੈਨੂੰ ਮੈਨੂੰ ਮੈਂ ਕਹਿੰਦਾ ਵੀ ਘੱਟ ਦਿਓ। ਜਿਹੜੀਆਂ ਸਾਡੇ ਸ਼ਹਿਰ ਦੇ ਅੰਦਰ ਵਾਰਦਾਤਾਂ ਹੋ ਰਹੀਆਂ, ਇਹਨਾਂ ਦੇ ਉੱਤੇ ਨੱਥ ਪਾਓ ਤਾਂ ਕਿ ਅਸੀਂ ਆਪਣੇ ਆਪ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕੀਏ। ਹੁਣ ਤਾਂ ਰੋਡਾਂ ਦੇ ਉੱਤੇ ਸਾਡੀਆਂ ਧੀਆਂ ਭੈਣਾਂ ਵੀ ਜਾਣੋ ਕੱਲੀਆਂ ਡਰਨ ਲੱਗ ਗਈਆਂ ਵੀ ਕੋਈ ਕੰਨਾਂ ਚੋਂ ਬਾਲੀਆਂ ਨਾ ਲੈ ਜੇ, ਕੋਈ ਸਾਡਾ ਮੋਬਾਈਲ ਨਾ ਲੈ ਜੇ। ਹਾਲਾਤ ਇਹ ਬਣ ਚੁੱਕੇ ਆ।
ਕਾਫੀ ਜ- ਜਿਹੜਾ ਸੈਂਸਿਟਿਵ ਜਿਹੜੇ ਮਾਹੌਲ ਜਿਹੜਾ ਉਹ ਬਣਦਾ ਜਾ ਰਿਹਾ। ਫਿਲਹਾਲ ਦੀ ਘੜੀ ਦੇ ਵਿੱਚ ਗੱਲ ਕਰੀਏ ਤਾਂ ਪੁਲਿਸ ਦੀ ਕਿਸ ਤਰੀਕੇ ਦੀ ਭੂਮਿਕਾ, ਉਹਨੂੰ ਲੈ ਕੇ ਕਈ ਸਵਾਲ ਨੇ, ਕਿਉਂਕਿ ਜਿਹੜਾ ਰਾਤ ਦਾ ਮੰਜ਼ਰ ਸੀ ਉਹ ਕਾਫੀ ਜ਼ਿਆਦਾ ਅ, ਇਸ ਤਰੀਕੇ ਦੇ ਨਾਲ ਖੌਫਨਾਕ ਉਹ ਮੰਜ਼ਰ ਸੀ, ਜਿਹਦੇ ਵਿੱਚ ਅ, ਹਾਲਾਂਕਿ ਜਾਨੀ ਨੁਕਸਾਨ ਅ, ਹੋਣ ਤੋਂ ਬਚਾਵ ਰਿਹਾ, ਪਰ ਜਿਹੜਾ ਮਾਲੀ ਨੁਕਸਾਨ ਦੀ ਗੱਲ ਕਰੀਏ ਤਾਂ ਅ, ਜੋ ਆਸ ਪੜੋਸ ਦੇ ਨੁਕਸਾਨ ਵੀ ਹੋਇਆ, ਕੁਝ ਦੁਕਾਨਾਂ ਦਾ ਵੀ ਨੁਕਸਾਨ ਹੋਇਆ, ਕੁਝ ਬੁਲੇਟ ਮੋਟਰਸਾਈਕਲ ਜਿਹੜੇ ਦੁਕਾਨਦਾਰ ਖੜੇ ਅ, ਖੜੇ ਹੋਏ ਸੀ ਉਹਨਾਂ ਦੇ ਭੰਨ ਦਿੱਤੇ ਗਏ ਨੇ। ਦੋ ਧਿਰਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ, ਕਾਫੀ ਮਾਹੌਲ ਗਰਮ ਰਿਹਾ ਸੀ। ਪੂਰਾ ਮਾਮਲਾ ਕੀ ਹੈ? ਪੁਲਿਸ ਵੀ ਮੌਕੇ ਤੇ ਪਹੁੰਚੀ ਸੀ?
ਅ, ਇਹਦੇ ਵਿੱਚ ਸਾਡੀ ਜਿਹੜੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ, ਮੈਂ ਆਪ ਵੀ ਜਾ ਕੇ ਦੇਖਿਆ ਕਿ ਇਹਨਾਂ ਦਾ ਜੋ ਵੈਰੀਫਾਈ ਕਰਨ ਤੇ ਪਤਾ ਲੱਗਿਆ ਕਿ ਦੋ ਧਿਰਾਂ ਦਾ ਜੋ ਅ, ਆਪਸ 'ਚ ਲੜਾਈ ਝਗੜਾ ਹੋਇਆ ਸੀ, ਲੇਡੀਜ਼ ਦਾ ਹੋਇਆ ਸੀ ਆਪਸ ਵਿੱਚ ਲੜਾਈ ਝਗੜਾ, ਜਿਹਦੇ ਸੰਬੰਧ ਵਿੱਚ ਅ, ਇਹਨਾਂ ਨੇ ਇੱਕ ਧਿਰ ਆ ਕੇ ਇਹਨਾਂ ਦੀ ਉੱਥੇ ਬੋਲਾ ਬੁਲਾਈ ਹੋ ਗਈ ਤੇ ਜੋ ਇਹਨਾਂ ਦੇ ਕੋਈ ਇੱਟਾਂ ਰੋੜੇ ਮਾਰੇ ਆ ਤੇ ਦੋਵਾਂ ਧਿਰਾਂ ਵੱਲੋਂ ਇਹ ਚਲਾਏ ਗਏ ਇੱਟਾਂ ਰੋੜੇ, ਤੇ ਇਹਨਾਂ ਤੇ ਅਸੀਂ ਬੰਦੇ ਜੋ ਵੀ ਹੈ ਕੁਛ ਕੁ ਬੰਦੇ ਆਇਡੈਂਟੀਫਾਈ ਹੋ ਗਏ ਤੇ ਬਾਕੀ ਆਇਡੈਂਟੀਫਾਈ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।